ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਵਿਖਾਉਂਦੇ ਹਾਂ ਕਿ ਕਾਰ ਸੇਵਾ ਕਿਉਂ ਜ਼ਰੂਰੀ ਆ। ਅਸੀਂ ਨਾਨਕਮਤਾ ਸਾਹਿਬ ਦੇ ਵਿੱਚ ਪਹੁੰਚੇ ਹੋਏ ਸਾਂ, ਉਸ ਬਿਲਡਿੰਗ ਦੇ ਵਿੱਚ ਪਹੁੰਚੇ ਹਾਂ ਜਿਹੜੀ ਕਿ ਕਾਫੀ ਪੁਰਾਣੀ ਬਿਲਡਿੰਗ ਆ, ਜਿੱਥੇ ਸਾਡੇ ਗ੍ਰੰਥੀ ਸਿੰਘ, ਸਾਡੇ ਕੀਰਤਨੀਏ, ਸਾਡੇ ਗੁਰੂ ਘਰ ਦੇ ਸੇਵਾਦਾਰ ਰਹਿ ਰਹੇ ਨੇ। ਉਹ ਕਿਹੜੇ ਹਾਲਾਤਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਤੁਹਾਨੂੰ ਜਾਣਕਾਰੀ ਅਸੀਂ ਦਿੰਦੇ ਹਾਂ। ਅਸੀਂ ਤੁਹਾਨੂੰ ਵਿਖਾਵਾਂਗੇ ਵੀ ਉਹ ਬਿਲਡਿੰਗ ਜਿਹੜੀ ਆ ਉਹ ਰਹਿਣ ਯੋਗ ਹੈਗੀ ਆ ਕਿ ਨਹੀਂ ਹੈਗੀ। ਆਇਓ ਜਰਾ, ਆ ਜਾਓ, ਕੋਈ ਨਹੀਂ ਵਿਖਾਈ ਚਲੋ। ਆ ਤੁਸੀਂ ਵੇਖ ਸਕਦੇ ਹੋ ਕਿ ਆਹ ਬਹੁਤ ਪੁਰਾਣੀ ਬਿਲਡਿੰਗ ਆ ਇੱਕ, ਤੇ ਅੱਗੇ ਜਾ ਕੇ ਵੇਖ ਸਕਦੇ ਆ ਭਾਈ ਸਾਹਿਬ, ਆਓ। ਹਾਂਜੀ, ਇੱਕ ਮਿੰਟ ਤੁਹਾਨੂੰ ਮੈਂ ਵਿਖਾਵਾਂਗਾ, ਵਿਖਾਉਣਾ ਚਾਹੁੰਦਾ ਵੀ ਆਹ ਜਿਹੜਾ 10 ਬਾਈ 10 ਦਾ ਹੀ ਕਮਰਾ ਵਾ ਸਿਰਫ, ਔਰ ਕਮਰੇ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਇਹ ਕਿਵੇਂ ਦੇ ਹਾਲਾਤ ਨੇ ਕਮਰੇ ਦੇ। ਠੀਕ ਹੈ ਜੀ, ਚਾਰ ਚਫੇਰੇ ਜਿਵੇਂ ਆ ਟੁੱਟ ਭੱਜ। ਠੀਕ ਹੈ ਜੀ, ਆਹ ਪਰਿਵਾਰ ਜਿਹੜਾ ਇੱਕ ਪੂਰਾ ਪਰਿਵਾਰ ਜਿਹੜਾ ਸਾਡੇ ਗ੍ਰੰਥੀ ਸਿੰਘ ਦਾ, ਸਾਡੇ ਸੇਵਾਦਾਰ ਦਾ ਇੱਥੇ ਰਹਿੰਦਾ ਵਾ ਇੱਕ। ਇਹ ਹਾਲਾਤ ਵੇਖੋ ਤੁਸੀਂ ਵੀ ਹਾਲਾਤ ਕਿੱਦਾਂ ਦੇ ਨੇ ਕਮਰੇ, ਕੀ ਇਹ ਰਹਿਣ ਯੋਗ ਹੈਗਾ ਵਾ? ਸਾਡੇ ਗੁਰੂ ਘਰਾਂ ਦੇ ਵਿੱਚ ਇੰਨਾ ਸਰਮਾਇਆ ਵਾ, ਔਰ ਜਿਹੜੇ ਜਿਨ੍ਹਾਂ ਨੂੰ ਅਸੀਂ ਗੁਰੂ ਕੇ ਵਜ਼ੀਰ ਕਹਿੰਦੇ ਆ, ਇਹ ਸਾਡੇ ਗੁਰੂ ਕੇ ਵਜ਼ੀਰ ਨੇ। ਵਜ਼ੀਰ ਦੀ ਪਦਵੀ ਤੁਹਾਨੂੰ ਪਤਾ ਵਾ ਕਿੱਡੀ ਉੱਚੀ ਹੁੰਦੀ ਆ। ਉਹ ਵਜ਼ੀਰਾਂ ਦਾ ਰਹਿਣ ਦਾ ਹਾਲਾਤ ਵੇਖ ਲਓ ਵੀ ਆਹ ਹਾਲਾਤ ਕੀ ਨੇ। ਆਹ ਵੇਖ ਲਓ ਜੀ, ਇੱਧਰ ਵੇਖ ਸਕਦੇ ਹੋ ਕਿ ਇੱਧਰ ਮਤਲਬ ਮੈਂ ਤਾਂ ਕਹਾਂਗਾ ਵੀ ਜਿਵੇਂ ਇੱਧਰੋਂ ਸਮੈਲ ਵੀ ਇਹੋ ਜਿਹੀ ਆ ਰਹੀ ਹੈ ਕਿ ਬੰਦੇ ਦਾ ਦਮ ਘੁੱਟਦਾ ਵਾ ਇੱਥੇ ਰਹਿਣ ਦੇ ਵਿੱਚ। ਸੀਲਨ ਸਲਾਬ ਆ, ਨੀਵੇਂ ਨੀਵੇਂ ਜਿਹੇ ਕਮਰੇ ਨੇ ਸਾਰੇ। ਠੀਕ ਹੈ ਜੀ, ਆਹ ਵੇਖੋ, ਹਾਂਜੀ, ਆਹ ਸਾਡੇ ਇੱਥੇ ਜਿਹੜੇ ਇੱਥੋਂ ਦੇ ਸੇਵਾਦਾਰ ਨੇ ਜਿਹੜੇ ਰਹਿ ਰਹੇ ਨੇ ਉਹ ਵੀ ਨੇ, ਉਹਨਾਂ ਨਾਲ ਵੀ ਗੱਲ ਕਰਨੀ। ਭੈਣ ਜੀ, ਥੋੜ੍ਹੀ ਜਿਹੀ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ। ਤੁਸੀਂ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ ਜੀ, ਸੇਵਾ ਕਰ ਰਹੇ ਹੋ?
ਇਹ ਤੋਂ ਮੰਮੀ ਸਾਡੇ ਤਾਂ ਰਹਿ ਰਹੇ ਨੇ ਕਮ ਸੇ ਕਮ 7-8 ਸਾਲ ਹੋ ਗਏ ਨੇ, ਜ਼ਿਆਦਾ ਹੀ ਹੋ ਗਏ ਹੋਣਗੇ।
ਅੱਛਾ ਜੀ, ਅੱਛਾ ਜੀ, 5 ਸਾਲ।
ਅਸੀਂ ਕਰੀਬਨ 5 ਸਾਲ ਤੋਂ ਇੱਥੇ ਹਾਂ।
ਕਿੰਨੇ ਜੀ ਨੇ ਆਪਣੇ ਪਰਿਵਾਰ ਦੇ?
ਅਸੀਂ ਹੈਗੇ ਹਾਂ 7 ਜਣੇ ਹੈਗੇ ਹਾਂ।
7 ਜੀ ਹੋ, 7 ਮੈਂਬਰ ਹੋ ਤੁਸੀਂ ਪਰਿਵਾਰ ਦੇ, ਔਰ ਸੱਤੇ ਮੈਂਬਰ ਇੰਨੀ ਛੋਟੀ ਜਗ੍ਹਾ 'ਚ ਰਹਿ ਰਹੇ ਹੋ?
ਹਾਂਜੀ। ਹਾਂਜੀ। ਹਾਂ, ਇੰਨੀ ਛੋਟੀ ਜਗ੍ਹਾ ਇਹਨਾਂ ਜਿਹੜਾ ਪਰਲਾ ਕਮਰਾ ਉਹ ਸਾਡੇ ਕੋਲ ਨਹੀਂ ਹੈਗਾ, ਉਹ ਮਤਲਬ ਕਿ ਸਭ ਦਾ ਵਿੱਚ ਮੈਂ ਸਮਾਨ ਰੱਖਿਆ ਹੋਇਆ ਹੈਗਾ।
ਮਤਲਬ ਉਹ ਸਾਂਝੇ ਤੌਰ 'ਤੇ ਕਿਸੇ ਨੇ ਵੀ ਸਮਾਨ ਰੱਖਿਆ।
ਉਹ ਹਾਂ, ਸਾਂਝਾ ਕਿਸੇ ਦਾ ਕੋਈ ਵੀ ਰੱਖ ਦਿੰਦਾ। ਇਹ ਸਾਡੇ ਕੋਲ ਇਹੀ ਇੱਕ ਹੀ ਕਮਰਾ ਹੈਗਾ।
ਇੱਕ ਕਮਰਾ ਵਾ, ਅੱਗੇ ਆ ਥੋੜ੍ਹਾ ਜਿਹਾ ਬਰਾਂਡਾ ਵਾ।
ਆਹ ਬਰਾਂਡਾ ਹੈਗਾ ਵਾ।
ਠੀਕ ਹੈ ਜੀ, ਕੋਈ ਬਾਥਰੂਮ ਟੋਇਲਟ ਵਗੈਰਾ ਅਟੈਚ ਨਹੀਂ ਗਾ। ਆਹ ਮਾੜਾ ਜਿਹਾ ਆਹ ਭੈਣ ਜੀ, ਆਹ ਕੀ ਰਸੋਈ ਬਣਾਈ ਹੈ ਤੁਸੀਂ?
ਹਾਂਜੀ, ਰਸੋਈ ਹੈ।
ਆਹ ਰਸੋਈ ਬਣਾਈ ਆ। ਇੱਧਰ ਬਾਹਰ ਆਇਓ ਜੀ। ਆਹ ਇੱਧਰ ਥੋੜ੍ਹੇ ਜਿਹੇ ਆਪਣਾ ਜੁਗਾੜਬਾਜੀ ਕਰਕੇ ਕੋਈ ਟੀਨਾ ਪਾ ਕੇ ਜਿੱਦਾਂ ਵੀ ਇਹਨਾਂ ਕੋਲ ਸਰਿਆ ਬਣਿਆ, ਇਹਨਾਂ ਨੇ ਕੋਈ ਟੋਇਲਟ ਬਣਾਏ ਨੇ, ਕਿਸੇ ਨੇ ਰਸੋਈ ਛੱਤੀ ਆ। ਠੀਕ ਹੈ ਜੀ, ਆਹ ਤੁਸੀਂ ਜਗ੍ਹਾ ਵੇਖ ਸਕਦੇ ਹੋ, 7 ਪਰਿਵਾਰ ਇੱਕ ਕਮਰੇ ਦੇ ਵਿੱਚ ਰਹਿ ਸਕਦੇ ਨੇ। ਇੱਕ ਸਵਾਲ ਆ ਮੇਰਾ ਸੰਗਤ ਦੇ ਅੱਗੇ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਵੀ 7 ਮੈਂਬਰ ਇੱਕ ਕਮਰੇ ਦੇ ਵਿੱਚ ਗੁਜ਼ਾਰਾ ਕਿੱਦਾਂ ਕਰਦੇ ਹੋਣਗੇ? ਤੁਸੀਂ ਇਸ ਚੀਜ਼ ਦਾ ਅੰਦਾਜ਼ਾ ਲਾ ਸਕਦੇ ਹੋ?
ਗੱਲ ਕਰੀਏ ਜੇ ਕਮੇਟੀ ਦੀ, ਕਮੇਟੀ ਮੈਂਬਰਾਂ ਦੀ ਗੱਲ ਕਰੀਏ, ਜੇ ਮੈਂ ਇੱਕ ਗੱਲ ਕਮੇਟੀ ਮੈਂਬਰਾਂ ਕੋਲ ਵੀ ਪੁੱਛਣਾ ਚਾਹੁੰਦਾ ਵਾਂ ਵੀ ਤੁਹਾਡੇ ਆਫਿਸ ਜਿਹੜਾ ਤੁਸੀਂ ਏਸੀ ਆਫਿਸ ਬਣਾਇਆ ਵਧੀਆ ਫਸਟ ਕਲਾਸ, ਉੱਥੇ ਸੋਫੇ ਵੀ ਡਾਏ ਨੇ ਤੁਸੀਂ, ਪੱਖੇ ਵਧੀਆ ਵਧੀਆ ਲਾਏ ਨੇ, ਠੀਕ ਹੈ ਜੀ। ਤੁਸੀਂ ਕੀ ਉਹ ਆਫਿਸ ਦਾ ਇੱਕ ਦਿਨ ਤੁਹਾਡਾ ਏਸੀ ਬੰਦ ਹੋ ਜਾਏਗਾ, ਫਿਰ ਵੀ ਤੁਸੀਂ ਆਪਸ ਦੇ ਵਿੱਚ ਇਸੇ ਤਰ੍ਹਾਂ ਲੜਦੇ ਰਹੋਗੇ ਵੀ ਨਹੀਂ ਫਲਾਣੇ ਕੋਲ ਨਹੀਂ ਬਣਾਉਣਾ, ਫਲਾਣੇ ਕੋਲ ਨਹੀਂ ਬਣਾਉਣਾ, ਠੀਕ ਹੈ ਜੀ। ਉਦੋਂ ਤੁਸੀਂ ਝੱਟ ਮਿਸਤਰੀ ਸੱਦ ਲੈਣਾ, ਉੱਥੇ ਤੁਹਾਡੀ ਸਹਿਮਤੀ ਝੱਟ ਬਣ ਜਾਣੀ ਆ। ਜਦੋਂ ਸੇਵਾਦਾਰਾਂ ਦੀ ਜਾਂ ਮੁਲਾਜ਼ਮਾਂ ਦੀ ਗੱਲ ਆਉਂਦੀ ਆ, ਉਦੋਂ ਤਾਂ ਤੁਸੀਂ ਇਸ ਚੀਜ਼ ਨਹੀਂ ਤੈਅ ਕਰ ਪਾਉਂਦੇ ਵੀ ਅਸੀਂ ਸੇਵਾ ਕਰਾਉਣੀ ਆ ਜਾਂ ਨਹੀਂ ਕਰਾਉਣੀ। ਅਸੀਂ ਪ੍ਰਪੋਜ਼ਲ ਪਾ ਰਹੇ ਹਾਂ ਜੀ, ਅਸੀਂ ਮਤਲਬ ਕਿ ਇਹਦਾ ਐਸਟੀਮੇਟ ਲਾ ਰਹੇ ਹਾਂ ਜੀ, ਅਸੀਂ ਸੇਵਾ, ਇੱਕ ਜਣਾ ਕਹਿੰਦਾ ਅਸੀਂ ਸੇਵਾ ਇਹਨਾਂ ਨੂੰ ਦੇਣੀ ਆ, ਦੂਜਾ ਕਹਿੰਦਾ ਅਸੀਂ ਸੇਵਾ ਇਹਨਾਂ ਨੂੰ ਦੇਣੀ ਆ, ਠੀਕ ਹੈ ਜੀ। ਇਸ ਚੀਜ਼ 'ਤੇ ਲੜਦੇ ਲੜਦੇ ਤੁਸੀਂ ਸਾਲਾਂ ਬੱਧੀ ਟਾਈਮ ਟਪਾਈ ਜਾ ਰਹੇ ਹੋ। ਔਰ ਜਿਹੜੇ ਇਸ ਰੂਮ ਦੇ ਵਿੱਚ ਰਹਿੰਦੇ ਨੇ, ਜਿਹੜਾ ਇੱਕ ਦਿਨ ਵੀ ਇੱਥੇ ਬਤੀਤ ਕਰਦੇ ਨੇ, ਠੀਕ ਹੈ, ਇੱਕ ਘੰਟਾ ਵੀ ਕਰਦੇ ਨੇ, ਉਹ ਉਹਨਾਂ ਨੂੰ ਪੁੱਛੋ ਵੀ ਇੱਕ ਘੰਟਾ ਕਿੱਦਾਂ ਨਿਕਲਦਾ ਵਾ। ਤੁਹਾਡਾ 10 ਮਿੰਟ ਉੱਥੇ ਏਸੀ ਬੰਦ ਹੋ ਜਾਏਗਾ, ਫਿਰ ਤੁਸੀਂ ਕਿਸੇ ਨੇ ਤੁਸੀਂ ਦੱਸੋ ਵੀ ਉਹ ਇੱਕ ਘੰਟਾ ਜਾਂ 10 ਮਿੰਟ ਤੁਸੀਂ ਕਿੱਦਾਂ ਕੱਢੋਗੇ। ਇਹ ਗੱਲਾਂ ਸੋਚਣ ਵਾਲੀਆਂ ਨੇ, ਇਹ 'ਤੇ ਸਮਝੋ ਤੁਸੀਂ। ਕਾਰ ਸੇਵਾ ਸ਼ੁਰੂ ਹੋਈ ਆ, ਤੁਹਾਨੂੰ ਚਾਹੀਦਾ ਵੀ ਸਾਰਿਆਂ ਨੂੰ ਸਹਿਯੋਗ ਦੇ ਕੇ ਕਾਰ ਸੇਵਾ ਵੱਧ ਤੋਂ ਵੱਧ ਤੁਸੀਂ ਉੱਥੇ ਕਰਵਾਓ। ਆਹ ਜਿਹੜੇ ਪਰਿਵਾਰ ਰਹਿ ਰਹੇ ਨੇ, ਜਿਹੜੇ ਮੁਲਾਜ਼ਮ ਰਹਿ ਰਹੇ, ਇਹਨਾਂ ਨੂੰ ਵੀ ਜੀਣ ਦਾ ਹੱਕ ਆ, ਇਹਨਾਂ ਨੂੰ ਵੀ ਰਹਿਣ ਦਾ ਹੱਕ ਆ। ਇਹ ਅਸੀਂ ਸਾਡੇ ਗੁਰੂ ਘਰ ਦੇ ਵਜ਼ੀਰ ਨੇ, ਇਹਨਾਂ ਨੂੰ ਅਸੀਂ ਵਜ਼ੀਰਾਂ ਦੇ ਹਾਲਾਤ ਵੇਖੋ ਅਸੀਂ ਕੀ ਕਰਕੇ ਛੱਡੇ ਨੇ, ਸਿਰਫ ਆਪਣੀ ਹਉਮੈ ਕਰਕੇ, ਆਪਣੀ ਇੱਕ ਦੂਜੇ ਨਾਲ ਈਰਖਾ ਕਰਕੇ, ਆਪਣੀ ਈਗੋ ਜਿਹੜੀ ਆ ਸਾਡੀ ਉਹੀ ਜਿਹੜੀ ਆ ਹਰ ਚੀਜ਼ ਦੇ ਉੱਤੇ ਭਾਰੂ ਪੈ ਰਹੀ ਆ। ਮੈਂ ਸੰਗਤ ਅੱਗੇ ਬੇਨਤੀ ਕਰਾਂਗਾ ਵੀ ਸੰਗਤ ਨੂੰ ਇਹ ਚੀਜ਼ ਜਿਹੜੀ ਆ ਸੋਚਣੀ ਚਾਹੀਦੀ ਆ, ਵੇਖਣੀ ਚਾਹੀਦੀ ਆ। ਸੰਗਤ ਨੂੰ ਇਹਨਾਂ ਕਮੇਟੀਆਂ ਮੈਂਬਰਾਂ ਤੋਂ ਪੁੱਛਣਾ ਚਾਹੀਦਾ ਵਾ ਵੀ ਜਿਹੜੇ ਤੁਸੀਂ ਇੱਥੇ ਸੇਵਾਦਾਰ ਰੱਖੇ ਨੇ, ਉਹਨਾਂ ਦੇ ਉਹ ਕਿੰਨਾ ਹਾਲਾਤਾਂ 'ਚ ਰਹਿ ਰਹੇ ਨੇ, ਠੀਕ ਹੈ ਜੀ। ਔਰ ਜਾਂ ਤਾਂ ਸਰਮਾਇਆ ਨਾ ਹੋਏ ਤੁਹਾਡੇ ਕੋਲ, ਜਾਂ ਤਾਂ ਤੁਹਾਡੇ ਕੋਲ ਸਾਧਨ ਨਾ ਹੋਣ, ਸਾਧਨ ਵੀ ਕੌਮ ਨੇ ਤੁਹਾਨੂੰ ਸੰਗਤ ਨੇ ਭਰਪੂਰ ਦਿੱਤੇ ਹੋਏ ਨੇ, ਠੀਕ ਹੈ ਜੀ। ਤੁਸੀਂ ਇੱਕ ਚੀਜ਼ ਦੀ ਗੱਲ ਕਰਦੇ ਹੋ, ਸੰਗਤਾਂ ਉੱਥੇ ਜਿਹੜੀ ਵੀ ਚੀਜ਼ ਦਾ ਤੁਸੀਂ ਨਾਂ ਲੈਂਦੇ ਹੋ ਸੰਗਤਾਂ ਢੇਰ ਲਾ ਦਿੰਦੀਆਂ ਨੇ, ਫਿਰ ਵੀ ਅੱਗੋਂ ਕੰਮ ਨਹੀਂ ਹੋ ਪਾ ਰਿਹਾ। ਕਾਰ ਸੇਵਾ ਵਾਲਿਆਂ ਨੂੰ ਕਾਰ ਸੇਵਾ ਨਹੀਂ ਕਰਨ ਦਿੱਤੀ ਜਾ ਰਹੀ। ਇਹ ਕਿੱਧਰ ਦੀ ਆ? ਮੈਂ ਨਾ ਵੀ ਤੁਸੀਂ ਇਹ ਕਿਹੜੀ ਚੀਜ਼ ਦੇ ਬਦਲੇ ਲੈ ਰਹੇ ਹੋ ਇਹਨਾਂ ਕੋਲ ਆਹ ਜਿਹੜੇ ਮੁਲਾਜ਼ਮ ਨੇ। ਹੋਰ ਵਿਖਾਉਣਾ ਤੁਹਾਨੂੰ, ਆਹ ਬਿਲਡਿੰਗ ਵੇਖ ਲਓ ਤੁਸੀਂ ਇੱਕ ਵਾਰੀ ਆਣ ਕੇ। ਵੀਰ ਅੱਗੇ ਆਈ ਜਰਾ। ਆਹ ਬਿਲਡਿੰਗ ਜਿਹੜੀ ਆ ਮੇਰੇ ਹਿਸਾਬ ਨਾਲ ਕਾਫੀ ਪੁਰਾਣੀ ਬਿਲਡਿੰਗ ਲੱਗਦੀ ਆ। ਹਾਂਜੀ, ਇਹ 30-35 ਸਾਲ ਤੋਂ ਉੱਤੇ ਦੀ ਬਿਲਡਿੰਗ ਪੁਰਾਣੀ ਹੋਣੀ ਆ ਔਰ ਉੱਦਾਂ ਦੀ ਉੱਦਾਂ ਹੀ ਬਣੀ ਆ। ਬਾਅਦ ਚ ਮੇਰੇ ਹਿਸਾਬ ਨਾਲ ਕਿਸੇ ਨੇ ਕਲੀ ਕੁਲੀ ਕਰਵਾਈ ਆ, ਕਮੇਟੀ ਵਾਲਿਆਂ ਨੇ ਕਰਵਾਈ ਹੋਣੀ ਆ। ਇਸ ਤੋਂ ਇਲਾਵਾ ਇੱਥੇ ਕੋਈ ਕੰਮ ਨਹੀਂ ਹੋਇਆ। ਤੇ ਜਿਹੜੇ ਇੱਥੇ ਮੁਲਾਜ਼ਮ ਰਹਿ ਰਹੇ ਨੇ,
ਤਾਰਾਂ ਦੀ ਕੁੰਡੀਆਂ ਵਿਖਾਓ ਕਿ ਤਾਰਾਂ ਦੇ ਸਿਸਟਮ ਵੀ ਬੱਤੀ ਬੱਤੀ ਤਾਰਾਂ।
ਹਾਂ ਆਹ ਤਾਰਾਂ, ਹਾਂ ਤਾਰਾਂ ਵੀ ਖੁੱਲੀਆਂ ਪਈਆਂ ਨੇ, ਠੀਕ ਹੈ। ਔਰ ਇੱਥੇ ਪਰਿਵਾਰਾਂ ਦੀ ਜੇ ਗਿਣਤੀ ਲਾਉਣੀ ਹੈ ਨਾ, ਇਹ ਛੋਟੀ ਜਿਹੀ ਬਿਲਡਿੰਗ ਦੇ ਵਿੱਚ ਉੱਤੇ ਜਿਹੜੀਆਂ ਛਤੜੀਆਂ ਲੱਗੀਆਂ ਨੇ, ਜਿਹੜੀਆਂ ਟੈਲੀਵਿਜ਼ਨ ਵਾਸਤੇ ਛਤੜੀਆਂ ਲੱਗੀਆਂ ਹੋਈਆਂ, ਇਹਨਾਂ ਛਤੜੀਆਂ ਤੋਂ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਕਿੰਨੇ ਪਰਿਵਾਰ ਰਹਿੰਦੇ ਹੋਣਗੇ। ਹਰ ਪਰਿਵਾਰ ਦੇ ਕਿਸੇ ਨੇ ਟੀਵੀ ਜਿਹੜਾ ਲਾਇਆ ਹੋਊਗਾ, ਇੱਕ ਫੈਮਿਲੀ ਨੇ ਇੱਕ ਛਤੜੀ ਲਾਈ ਹੋਏਗੀ, ਠੀਕ ਹੈ ਜੀ। ਇਹਨਾਂ ਛਤੜੀਆਂ ਤੋਂ ਤੁਸੀਂ ਹਿਸਾਬ ਲਾ ਲਓ ਵੀ ਇੰਨੀ ਛੋਟੀ ਜਿਹੀ ਜਗ੍ਹਾ ਦੇ ਵਿੱਚ ਕਿੰਨੇ ਕਮੇਟੀ ਮੈਂਬਰ ਨੇ, ਉਹ ਸੌਰੀ ਕਮੇਟੀ ਮੈਂਬਰ ਕਹਿ ਰਿਹਾ, ਕਿੰਨੇ ਇੱਥੇ ਸੇਵਾਦਾਰ ਨੇ ਜਿਹੜੇ ਕਿ ਆਪਣੇ ਪੂਰੇ ਪੂਰੇ ਪਰਿਵਾਰ ਨੂੰ ਲੈ ਕੇ ਇੱਥੇ ਰਹਿ ਰਹੇ ਨੇ। ਉਹਨਾਂ ਦਾ ਰਹਿਣਾ, ਠੀਕ ਹੈ ਜੀ, ਕਿੰਨਾ ਦੂਭਰ ਆ ਇੱਥੇ। ਤੇ ਤੁਸੀਂ ਕਮੇਟੀ ਵਾਲੇ ਜਿਹੜੇ ਆ, ਮੈਂ ਫਿਰ ਅੱਗੇ ਬੇਨਤੀ ਕਰਾਂ ਵੀ ਤੁਸੀਂ ਆਪਸ ਦੇ ਵਿੱਚ ਝਗੜਾ ਨਾ ਕਰਕੇ ਸੇਵਾ ਕਾਰ ਸੇਵਾ ਵਾਲਿਆਂ ਨੇ ਤੁਸੀਂ ਬਣਾ ਕੇ ਦੇਣੀ ਆ, ਤੁਸੀਂ ਕਾਰ ਸੇਵਾ ਕਰਵਾ ਸਕਦੇ ਹੋ, ਇਹਨਾਂ ਵਾਸਤੇ ਬਣਵਾਓ। ਮੇਰੇ ਨਾਲ ਭਾਈ ਸਾਹਿਬ, ਮੈਂ ਆਪ ਜੀ ਦਾ ਨਾਮ ਜਾਣਨਾ ਚਾਹੁੰਦਾ ਜੀ।
ਭਾਈ ਮਨਜੀਤ ਸਿੰਘ ਜੀ।
ਆਪ ਜੀ ਕੀ ਸੇਵਾ ਕਰਦੇ ਹੋ ਜੀ?
ਅਸੀਂ ਰਾਗੀ ਸਿੰਘ ਕੀਰਤਨ ਦੀ ਸੇਵਾ ਕਰਦੇ ਹਾਂ ਜੀ।
ਅੱਛਾ, ਕੀਰਤਨ ਸੇਵਾ ਕਰਦੇ ਹੋ। ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ ਜੀ?
ਤਕਰੀਬਨ ਵੀਰ ਜੀ 20 ਸਾਲ ਹੋ ਗਏ ਹੁਣ ਸਾਨੂੰ।
ਅੱਛਾ, 20 ਸਾਲ ਤੋਂ।
ਹਾਂਜੀ।
ਤੇ ਇਹਦੇ ਬਾਰੇ ਤੁਸੀਂ ਕਦੀ ਕਮੇਟੀ ਵਾਲਿਆਂ ਅੱਗੇ ਕੋਈ ਦਰਖਾਸਤ ਨਹੀਂ ਕੀਤੀ, ਕੋਈ ਬੇਨਤੀ ਨਹੀਂ ਕੀਤੀ ਵੀ ਇੱਥੋਂ ਦੇ ਰਹਿਣ ਦੇ ਹਾਲਾਤ ਨਹੀਂਗੇ, ਤੁਹਾਨੂੰ ਕੋਈ ਕਮਰੇ ਬਣਾ ਕੇ ਦਿੱਤੇ ਜਾਣ ਮੁਲਾਜ਼ਮਾਂ ਨੂੰ ਉਹਦੇ ਵਾਸਤੇ?
ਕਰਦੇ ਹਾਂ ਵੀਰ ਜੀ, ਪਰ ਕਹਿੰਦੇ ਬਣਾਵਾਂਗੇ ਬਣਾਵਾਂਗੇ, ਪਰ ਬਣੇ ਨਹੀਂ ਅਜੇ ਤੱਕ।
ਸੁਣਵਾਈ ਨਹੀਂ ਹੋ ਰਹੀ।
ਹਾਂਜੀ।
ਠੀਕ ਹੈ ਜੀ। ਤੁਸੀਂ ਕੀਰਤਨ ਕਰਦੇ ਹੋ ਜਾਂ ਸਿਖਾਉਂਦੇ ਵੀ ਹੋ?
ਕੀਰਤਨ ਕਰਦੇ ਹਾਂ, ਸਿਖਾਉਂਦੇ ਵੀ ਹਾਂ।
ਸਿਖਾਉਣ ਵਾਸਤੇ ਕੋਈ ਕਮੇਟੀ ਨੇ ਤੁਹਾਨੂੰ ਜਗ੍ਹਾ ਦਿੱਤੀ ਹੋਈ ਹੈ ਵੀ ਜਿੱਥੇ ਬੱਚਿਆਂ ਨੂੰ ਤੁਸੀਂ ਅੱਗੇ ਕੀਰਤਨ ਸਿਖਾ ਸਕਦੇ ਹੋ?
ਨਹੀਂ, ਕੋਈ ਜਗ੍ਹਾ ਨਹੀਂ ਵੀਰ ਜੀ।
ਅੱਛਾ ਜੀ। ਮਤਲਬ ਸਾਡੇ ਜਿਹੜੇ ਸਾਡੀ ਇਹ ਵਿਦਿਆ ਵਾ ਕੀਰਤਨ ਕਰਨ ਦੀ, ਇਹਦੀ ਮਤਲਬ ਕਿ ਵਧਾਉਣ ਵਾਸਤੇ ਇਹਨੂੰ ਜਾਂ ਬੱਚਿਆਂ ਨੂੰ ਅੱਗੋਂ ਸਿਖਾਉਣ ਵਾਸਤੇ ਕਮੇਟੀ ਵਾਲਿਆਂ ਨੂੰ ਚਾਹੀਦਾ ਵਾ ਵੀ ਇੱਥੇ ਪਹਿਲੋਂ ਤਾਂ ਸੰਗੀਤਕ ਵਿਦਿਆਲਿਆ ਬਣਾਏ, ਨਹੀਂ ਬਣਾ ਸਕਦੇ ਤੁਸੀਂ ਘੱਟੋ ਘੱਟ ਜਿਹੜੇ ਸਾਡੇ ਰਾਗੀ ਆ ਉਹਨਾਂ ਨੂੰ ਥਾਂ ਕੋਈ ਵਧੀਆ ਦਿਓ ਜਿੱਥੇ ਬਹਿ ਕੇ ਉਹ ਰਿਆਜ਼ ਕਰ ਸਕਣ। ਠੀਕ ਹੈ ਜੀ, ਕਿਉਂਕਿ ਇਹ ਇੱਕ ਕਮਰੇ ਦੇ ਵਿੱਚ ਪਰਿਵਾਰ ਰਹਿੰਦਾ, ਇੱਥੇ ਰਿਆਜ਼ ਕੀ ਕਰਦੇ ਹੋਣਗੇ? ਠੀਕ ਹੈ, ਕਿੱਦਾਂ ਅਗਰ ਜੇ ਬੱਚੇ ਇਹਨਾਂ ਕੋਲ ਸਿੱਖਣ ਆਉਂਦੇ ਆ ਵੀ ਸਿਖਾਉਂਦੇ ਸਿੱਖਣ ਵਾਸਤੇ ਆਉਂਦੇ ਹੋਣਗੇ ਤਾਂ ਕਿੱਦਾਂ ਸਿਖਾ ਸਕਦੇ ਆ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੰਨੀ ਗਰਮੀ ਦੇ ਵਿੱਚ ਜਾਂ ਠੰਡ ਆਉਂਦੀ ਹੈ ਤਾਂ ਉਦੋਂ ਇੰਨੀ ਕਹਿਰਾਂ ਦੀ ਠੰਡ ਹੁੰਦੀ ਆ, ਗਰਮੀ ਦੇ ਵਿੱਚ ਕਹਿਰਾਂ ਦੀ ਗਰਮੀ ਹੁੰਦੀ ਆ, ਤੇ ਫਿਰ ਇਹ ਜਿਹੜੀ ਆ ਵਿੱਦਿਆ ਵਾ ਇਹਦਾ ਅਭਿਆਸ ਕਿਵੇਂ ਕਰਦੇ ਹੋਣਗੇ? ਕਿਵੇਂ ਕਰਦੇ ਹੋ ਜੀ ਅਭਿਆਸ ਤੁਸੀਂ ਇਸ ਚੀਜ਼ ਦਾ?
ਵੀਰ ਜੀ ਬਹੁਤ ਮੁਸ਼ਕਿਲ ਕਰੀਦਾ, ਕਿਉਂਕਿ ਬੱਚਿਆਂ 'ਚ ਹੋ ਨਹੀਂ ਸਕਦਾ ਰਿਹਾ ਸਾਡਾ, ਅਤੇ ਫਿਰ ਬਸ ਟਾਈਮ ਪਾਸ ਕਰੀਦਾ ਜੀ।
ਹੂੰ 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 ਹਾਂ, ਬਿਲਕੁਲ ਜੀ, ਬਹੁਤ ਮੁਸ਼ਕਿਲ ਆ।
ਹਾਂਜੀ।
ਔਰ
ਗਾਂਹ ਬੱਚਿਆਂ ਵੀ ਪੜ੍ਹਨਾ ਵਿਚਾਰਿਆਂ ਨੇ, ਨਾ ਉਹ ਟਿਊਸ਼ਨ ਇੱਥੇ ਪੜ੍ਹ ਸਕਦੇ ਆ, ਕੀ ਸਮਝਿਆ। ਹੁਣ ਬਹੁਤ ਸਾਰੀਆਂ ਗੱਲਾਂ ਵਾ ਕਿ ਇਹ ਵਿਚਾਰੇ ਇਹ ਰਾਗੀ ਆ, ਕੀਰਤਨੀਏ ਆ।
ਹਾਂ, ਕੀਰਤਨੀ ਆ।
ਹਾਂਜੀ, ਔਰ ਉਹਦੇ ਵਿੱਚ ਹੁਣ ਜਿਹੜੇ ਛੋਟੇ ਬੱਚੇ ਆ, ਹੈਂ, ਉਹ ਪੜ੍ਹਨਗੇ ਕਿਹੜੇ ਹਿਸਾਬ ਨਾਲ ਗੱਲਬਾਤ ਕਰਨਗੇ, ਹੈ ਕਿ ਨਾ?
ਹੂੰ ਹਾਂ ਬਿਲਕੁਲ, ਉਹ ਵਿੱਦਿਆ ਕਿੱਦਾਂ ਸਿੱਖਣਗੇ?
ਹਾਂ, ਉਹ ਇੱਕ ਕਮਰੇ ਦੇ ਵਿੱਚ ਉਹ ਆਰਾਮ ਕਰਨਗੇ ਜਾਂ ਪੜ੍ਹਨਗੇ, ਜਾਂ ਇਹ ਵਿਚਾਰੇ ਹੁਣ ਤੜਕੇ 4 ਵਜੇ ਤੋਂ ਮਤਲਬ 3 ਵਜੇ ਤੋਂ ਉੱਠ ਕੇ ਜਾਂਦੇ ਆ। ਹਾਂਜੀ, ਇਹਨਾਂ ਨੇ ਕੀਰਤਨ ਕਰਨਾ ਹੁੰਦਾ, ਫਿਰ ਸਵੇਰੇ ਜਦੋਂ ਹੁਣ 7-8 ਵਜੇ ਆਉਂਦੇ ਆ, ਇਹਨਾਂ ਨੇ ਵੀ ਆਰਾਮ ਕਰਨਾ ਹੁੰਦਾ। ਉੱਥੇ ਬੱਚੇ ਤਿਆਰ ਹੋਣਗੇ ਜਾਂ ਇਹ ਆਰਾਮ ਕਰਨਗੇ ਇੱਕੋ ਕਮਰੇ ਦੇ ਵਿੱਚ ਜਾਂ ਪੜ੍ਹਨਗੇ, ਕੀ ਕਰਨਗੇ ਦੱਸੋ, ਹੈ ਨਾ?
ਹਾਂ ਬਿਲਕੁਲ ਜੀ ਸਤਨਾਮ ਸਿੰਘ ਜੀ, ਇਹ ਇੱਕ ਵੱਡਾ ਸਵਾਲ ਆ। ਮੰਨ ਲਓ ਵੀ ਇਹਨਾਂ ਨੇ ਕੀਰਤਨ ਕਰਨਾ, ਰਿਆਜ਼ ਕਰਨਾ, ਜਿੰਨਾ ਚਿਰ ਤੱਕ ਇਹ ਪ੍ਰੈਕਟਿਸ ਨਹੀਂ ਕਰਨਗੇ, ਠੀਕ ਹੈ, ਜਾਂ ਪੂਰਾ ਆਰਾਮ ਨਹੀਂ ਕਰਨਗੇ, ਓਨਾ ਚਿਰ ਤੱਕ ਇਹ ਆਪਣੀ ਵਿੱਦਿਆ ਜਿਹੜੀ ਆ ਜਾਂ ਆਪਣੇ ਕੀਰਤਨ ਵਧੀਆ ਨਹੀਂ ਕਰ ਸਕਦੇ।
ਬਿਲਕੁਲ ਜੀ, ਹਾਂਜੀ,
ਉੱਥੇ ਜੇ ਕਿ ਕਿਸੇ ਕੀਰਤਨੀਏ ਕੋਲੋਂ ਜਾਂ ਕਿਸੇ ਗ੍ਰੰਥੀ ਕੋਲ ਥੋੜ੍ਹੀ ਬਹੁਤੀ ਵੀ ਮਾੜੀ ਜਿਹੀ ਵੀ ਗਲਤੀ ਹੋ ਗਈ ਤਾਂ ਉਹਨੂੰ ਤਾਂ ਵਾਂਝ ਤੇ ਚਾੜ੍ਹ ਦੇਣਾ, ਵੇਖੋ ਜੀ ਆਹ ਗੁਰੂ ਘਰ ਦਾ ਕੀਰਤਨੀ, ਇਹਨੂੰ ਕੀਰਤਨ ਕਰਨਾ ਨਹੀਂ ਆਉਂਦਾ, ਇਹਨੂੰ ਗ੍ਰੰਥੀ ਸਿੰਘ ਨੂੰ ਨਹੀਂ ਆਉਂਦਾ, ਠੀਕ ਹੈ।
ਹਾਂ ਜੀ, ਆਹ ਗੱਲ ਹੋ ਗਈ ਆ।
ਪਰ ਇਹ ਤਾਂ ਵੇਖੋ ਵੀ ਇਹੋ ਜਿਹੀ ਜਗ੍ਹਾ ਦੇ ਵਿੱਚ ਰਹਿ ਕੇ ਉਹ ਰਿਆਜ਼ ਕਿੱਦਾਂ ਕਰ ਸਕਦਾ ਵਾ ਜਾਂ ਆਪਣੀ ਪੜ੍ਹਾਈ ਕਿੱਦਾਂ ਕਰ ਸਕਦਾ ਵਾ?
ਹਾਂਜੀ, ਔਰ ਵੇਖੋ ਹੁਣ ਬੱਚੇ ਆ ਛੋਟੇ ਛੋਟੇ, ਇਹ ਆਪਣੀ ਮਿਹਨਤ ਕਰਦੇ ਆ ਜਾਂ ਇਸ ਤਰ੍ਹਾਂ ਉਹ ਹੁਣ ਮਤਲਬ ਕੀਰਤਨ ਕਰਦੇ ਆ, ਕਰਦੇ ਤਾਂ ਸਗੋਂ ਬੱਚਿਆਂ ਵਾਸਤੇ ਆ, ਉਹਦੀ ਪੜ੍ਹਾਈ ਲਿਖਾਈ ਵਾਸਤੇ ਨਾਲ।
ਹਾਂਜੀ, ਆਹ ਆਪਣੇ ਬੱਚਿਆਂ ਵਾਸਤੇ ਕਰਦੇ ਨੇ।
ਹਾਂਜੀ, ਹਾਂ, ਤੇ ਉਹ ਹੁਣ ਉਹਨਾਂ ਨੂੰ ਵਿਚਾਰਿਆਂ ਨੂੰ ਮਤਲਬ ਇੱਕੋ ਕਮਰੇ ਦੇ ਵਿੱਚ ਨਾ ਉਹ ਪੜ੍ਹ ਸਕਦੇ ਆ, ਹੈਂ, ਇਹ ਆਪਣਾ ਕੋਈ ਮਤਲਬ ਮਹਾਰਾਜ ਦਾ ਨਾਂ ਲੈਣਾ ਹੋਵੇ ਕੋਈ ਟਾਈਮ ਦੇ ਵਿੱਚ, ਹੈ ਕਿ ਨਹੀਂ, ਉਹਦੇ ਵਿੱਚ ਹੁਣ ਇੱਕੋ ਕਮਰੇ ਅੱਡ ਅੱਡ ਖੁੱਲ੍ਹਾ ਜਗ੍ਹਾ ਹੋਵੇ, ਪਰਿਵਾਰ ਦਾ ਰੱਖ ਤੇ ਸਕਦਾ ਨਾ।
ਬਿਲਕੁਲ।
ਹਾਂਜੀ, ਹੁਣ ਪਹਿਲਾਂ ਤਾਂ ਚਲੋ ਇਹ ਦੋ
ਆਪ ਜੀ ਕਿੰਨੇ ਮੈਂਬਰ ਹੋ ਪਰਿਵਾਰ ਦੇ?
ਅਸੀਂ 5 ਮੈਂਬਰ ਹਾਂ ਜੀ।
ਜੀ,
ਪੰਜ ਮੈਂਬਰ। ਪੰਜ ਮੈਂਬਰ। ਸਤਨਾਮ ਸਿੰਘ ਜੀ, ਦੱਸੋ ਵੀ ਇੱਕ ਕਮਰੇ ਦੇ ਵਿੱਚ।
ਹਾਂ, ਇੱਕ ਕਮਰੇ ਦੇ ਵਿੱਚ ਕਿੱਦਾਂ ਉਹਨਾਂ ਨੇ ਬਹਿਣਾ ਵੀ ਆ, ਵਿੱਚ ਰੋਟੀ ਵੀ ਬਣਾਉਣੀ ਆ ਹੈਗੇ, ਔਰ ਵਿੱਚ ਸੌਣਾ ਵੀ ਆ ਬੰਦੇ ਨੇ, ਮਤਲਬ ਕਈ ਕੁਛ ਕਰਨਾ। ਹਾਂਜੀ, ਪੂਰਾ ਪਰਿਵਾਰ ਆ। ਚਲੋ ਪਹਿਲਾਂ ਦੋ ਜੀ ਹੀ ਇਹ ਆਪਣੇ ਟਾਈਮ ਪਾਸ ਕਰਦੇ ਸੀ, ਕੋਈ ਗੱਲ ਨਹੀਂ। ਅਤੇ ਅਗਾਂਹ ਵਿੱਚ ਜਿਸ ਤਰ੍ਹਾਂ ਪਰਿਵਾਰ ਵਧਿਆ, ਉਹਦੇ ਬਾਰੇ ਹੁਣ ਕਮੇਟੀ ਨੂੰ ਸੋਚਣਾ ਚਾਹੀਦਾ ਵਾ। ਇਹਨਾਂ ਨੇ ਮਤਲਬ ਜਦੋਂ ਗੁਰੂ ਘਰ ਦੇ ਵਿੱਚ ਰਹਿਣਾ, ਇੱਥੇ ਉਹਨਾਂ ਨੇ ਮਿਹਨਤ ਕਰਨੀ ਆ, ਹਾਂਜੀ, ਅਤੇ ਕੰਮ ਕਰਨਾ ਵਾ, ਅਤੇ ਇਹਨਾਂ ਨੂੰ ਸਹੂਲਤਾਂ ਸਾਰੀ ਹੁਣ ਕਮੇਟੀ ਕਰਕੇ ਦਊਗੀ ਨਾ ਜਾਂ ਕਾਰ ਸੇਵਾ ਬਣਾ ਕੇ ਦਊਗੀ।
ਬਿਲਕੁਲ ਨਹੀਂ, ਕਾਰ ਸੇਵਾ ਵਾਲੇ ਤੇ ਕਰਨ ਦੇ ਨੇ, ਕਾਰ ਸੇਵਾ ਤੇ ਵੀ ਇਹਨਾਂ ਦੀ ਲੜਾਈ ਹੋ ਜਾਂਦੀ ਹੈ ਵੀ ਨਹੀਂ, ਅਸੀਂ ਐਸ ਕਾਰ ਸੇਵਾ ਵਾਲਿਆਂ ਕੋਲ ਨਹੀਂ ਕਰਾਉਣਾ, ਉਹਨਾਂ ਕੋਲ ਕਰਾਉਣਾ।
ਹਾਂ ਹਾਂ, ਮਤਲਬ
ਇਹ ਕੀ ਜਾਇਜ਼ ਆ?
ਹਾਂ, ਵੇਖੋ ਜੀ, ਉਹ ਕਰਨਗੇ ਹੈ ਨਾ, ਇਹ ਕਰਾਉਣਗੇ ਤਾਂ ਹੀ ਕਰਨਗੇ ਨਾ। ਜੇ ਹੁਣ ਉਹ 'ਤੇ ਆਪਾਂ ਕਿੰਤੂ ਪਰੰਤੂ ਕਰੀ ਜਾਵਾਂਗੇ ਉਹਨਾਂ ਦੇ ਕਰਨ 'ਤੇ, ਹੈਂ, ਅਤੇ ਜੇ ਅਸੀਂ ਦੱਸਾਂਗੇ ਨਾ ਇਹ ਚੀਜ਼ਾਂ ਨੂੰ, ਹੁਣ ਕਾਰ ਸੇਵਾ ਕਰਨ ਨੂੰ ਤਿਆਰ ਆ, ਉਹ ਤਾਂ ਕੰਮ ਕਰਨ ਡਏ ਆ, ਬਿਲਡਿੰਗਾਂ ਬਣਾਉਣ ਨੂੰ ਤਿਆਰ ਆ, ਮਗਰ ਜੇ ਬਣਾਉਣ ਵਾਲਾ ਵੀ ਤਾਂ ਕੋਈ ਹੋਵੇ। ਜੇ ਆਪਾਂ ਹੁਣ ਘਰ ਦਾ ਕੋਈ ਬੱਚਾ ਵਾ, ਹੈਂ, ਜਿੰਨਾ ਚਿਰ ਰੋਂਦਾ ਨਹੀਂ ਓਨਾ ਚਿਰ ਉਹਦੀ ਮਾਂ ਵੀ ਦੁੱਧ ਨਹੀਂ ਉਹਨੂੰ ਦਿੰਦੀ। ਜਿੰਨਾ ਚਿਰ ਇਹ ਚੀਜ਼ਾਂ ਆਪਾਂ ਲੈ ਕੇ ਨਾ ਕਾਰ ਸੇਵਾ ਵਾਲਿਆਂ ਕੋਲ ਜਾਵਾਂਗੇ ਤੇ ਉਹ ਬਿਲਡਿੰਗਾਂ ਆਪਣੇ ਆਪ 'ਤੇ ਤਿਆਰ ਕਰਨ ਨਹੀਂ ਲੱਗੇ।
ਨਹੀਂ ਜੀ,
ਇਹ ਤੇ ਜਿਹੜੇ ਇੱਥੋਂ ਦੇ ਕਾਰੀਕਰਤਾ ਜਿਹੜੇ ਬੰਦੇ ਆ, ਹੈ ਕਿ ਨਹੀਂ, ਕਮੇਟੀ ਮੈਂਬਰ ਜਿਹੜੇ ਆ, ਉਹ ਦੱਸਣਗੇ, ਉਹ ਇਹਨਾਂ ਕੋਲ ਕਰਾਉਣਗੇ ਤਾਂ ਹੀ ਤਾਂ ਕਰਨਗੇ ਨਾ ਕਾਰ ਸੇਵਾ।
ਕਮੇਟੀ ਮੈਂਬਰ ਨੇ ਜਿਹੜੇ। ਹਾਂ ਬਿਲਕੁਲ, ਇੱਕ ਦੂਜੇ ਦੇ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਇਹ ਇਲਜ਼ਾਮ ਲਾਉਂਦੇ ਰਹੀਏ, ਠੀਕ ਹੈ ਜੀ।
ਹਾਂਜੀ,
ਜਾਂ ਹੁਣ ਵੇਖੋ ਜੀ, ਮੈਂ ਇੱਕ ਸੰਗਤ ਅੱਗੇ ਬੇਨਤੀ ਕਰਦਾ, ਮੈਂ ਸਿਰਫ ਸੰਗਤ ਦਾ, ਠੀਕ ਹੈ ਜੀ, ਗੁਰੂ ਘਰ ਦਾ, ਠੀਕ ਹੈ ਜੀ। ਇਹ ਜੇ ਕਈ ਮੇਰੇ 'ਤੇ ਵੀ ਇਲਜ਼ਾਮ ਲਾਉਣ ਲੱਗ ਪੈਂਦੇ ਨੇ ਹੁਣ ਵੀ ਤੂੰ ਜਾਣ ਬੁੱਝ ਕੇ ਮਸਲੇ ਚੁੱਕਣ ਡਿਆ। ਇਹ ਮਸਲਾ ਚੁੱਕਣ ਵਾਲਾ ਹੈ ਕਿ ਨਹੀਂ ਹੈ ਸੰਗਤ ਜੀ, ਇਹ ਦੱਸੋ ਮੈਨੂੰ ਵੀ ਇਹ ਜਿਹੜੇ ਸਾਡੇ ਮੁਲਾਜ਼ਮ ਇੱਥੇ ਰਹਿ ਰਹੇ ਨੇ, ਠੀਕ ਹੈ, ਇਹ ਕੀ ਗੱਲ, ਇਹ ਤੁਸੀਂ ਇਹਨਾਂ ਹਾਲਾਤਾਂ 'ਚ ਰਹਿਣਾ ਚਾਹੀਦਾ ਵਾ ਇਹਨਾਂ ਨੂੰ? ਠੀਕ ਹੈ, ਜੇ ਕੋਈ ਮੇਰੇ ਵਰਗਾ ਗੱਲ ਨਾ ਕਰੇਗਾ ਤੇ ਇਹਨਾਂ ਦੀ ਗੱਲ ਸੰਗਤ ਤੱਕ ਕਿੱਦਾਂ ਪਹੁੰਚੇਗੀ? ਸੰਗਤ ਤੱਕ ਨਹੀਂ ਪਹੁੰਚੇਗੀ, ਸੰਗਤ ਵਾਲੇ ਫਿਰ ਕਮੇਟੀਆਂ, ਸੰਗਤ ਜਾਂ ਕਮੇਟੀਆਂ 'ਤੇ ਕਿੱਦਾਂ ਪ੍ਰੈਸ਼ਰ ਬਣਾਏਗੀ ਤੇ ਉਹ ਕਮੇਟੀ ਵਾਲੇ ਕਿੱਦਾਂ ਕੰਮ ਕਰਨਗੇ? ਕਿਉਂਕਿ ਆਪਣੇ ਆਪ ਤੇ ਕਰਦੇ ਨਹੀਂ ਗੇ। ਹੁਣ ਤੱਕ ਵੇਖਿਆ, ਜੇ ਕਰਨਾ ਹੁੰਦਾ ਆਪਣੇ ਆਪ ਇਹਨਾਂ ਨੂੰ ਪਹਿਲੋਂ ਤਾਂ ਕੰਮ ਇਹ ਕਰ ਦੇਣੇ ਚਾਹੀਦੇ ਹਨ। ਇਹਨਾਂ ਵਾਸਤੇ ਕੁਆਟਰ ਤਿਆਰ ਕਰਨੇ ਚਾਹੀਦੇ ਹਨ। ਇੱਕ ਪਰਿਵਾਰ ਆ, ਘੱਟੋ ਘੱਟ 2 ਕਮਰੇ ਤੋਂ ਉਹਨੂੰ ਬਣਾ ਕੇ ਦਿਓ, ਇੱਕ ਰਸੋਈ ਦਿਓ, ਟੋਇਲਟ ਬਾਥਰੂਮ ਉਹਨੂੰ ਬਣਾ ਕੇ ਦਿਓ, ਠੀਕ ਹੈ ਜੀ। ਇਸ ਕਰਕੇ ਮੈਂ ਤਾਂ ਆਵਾਜ਼ ਚੁੱਕਦੇ ਰਹਿਣਾ ਵਾ, ਭਾਵੇਂ ਕੋਈ ਮੇਰੇ 'ਤੇ ਜਿੰਨਾ ਮਰਜ਼ੀ ਇਲਜ਼ਾਮ ਲਾਉਂਦਾ ਰਹੇ, ਮੈਨੂੰ ਕਿਸੇ ਧਿਰ ਦੇ ਨਾਲ ਕੋਈ ਮਤਲਬ ਨਹੀਂ ਗਾ। ਮੈਨੂੰ ਸਿਰਫ ਮਤਲਬ ਆ, ਠੀਕ ਹੈ ਜੀ, ਸੰਗਤ ਦੇ ਨਾਲ, ਸਾਡੇ ਗੁਰੂ ਘਰ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਦੇ ਨਾਲ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ, ਠੀਕ ਹੈ ਜੀ।
ਇਹ ਗੁਰੂ ਘਰ ਦੇ ਸੇਵਾਦਾਰ ਆ, ਇਹਨਾਂ ਵਾਸਤੇ ਭਾਈ।
ਇਸ ਵਾਸਤੇ ਮੈਂ ਭੁੱਲਾਂ ਦੀ ਮਾਫੀ ਮੰਗਣਾ ਸੰਗਤ ਦੇ ਕੋਲੋਂ ਔਰ ਆਪ ਸੰਗਤ ਜੀ ਦੇ ਅੱਗੇ ਬੇਨਤੀ ਕਰਨਾ ਵੀ ਆਪ ਜੀ ਨੂੰ ਇਸ ਚੀਜ਼ ਦੇ ਉੱਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਔਰ ਤੁਹਾਡੇ ਇਲਾਕੇ ਦੇ ਵਿੱਚੋਂ ਜਿਹੜੇ ਜਿਹੜੇ ਡਾਇਰੈਕਟਰ ਬਣ ਕੇ ਆਏ ਨੇ, ਜਿਹੜੇ ਜਿਹੜੇ ਡੈਲੀਗੇਟ ਬਣੇ ਨੇ, ਉਹਨਾਂ ਤੋਂ ਇਹ ਸਵਾਲ ਜ਼ਰੂਰ ਪੁੱਛੋ ਵੀ ਇਹ ਗੁਰੂ ਘਰ ਦਾ ਇੰਨਾ ਪੈਸਾ ਵਾ, ਇੰਨਾ ਸਰਮਾਇਆ ਵਾ, ਠੀਕ ਹੈ ਜੀ, ਉਹਦਾ ਤੁਸੀਂ ਕਿਸ ਤਰ੍ਹਾਂ ਨਾਲ ਇਸਤੇਮਾਲ ਕਰ ਰਹੇ ਹੋ, ਉਹਦਾ ਉਪਯੋਗ ਕਿੱਥੇ ਕਰ ਰਹੇ ਹੋ? ਇਹ ਸਵਾਲ ਤਾਂ ਪੁੱਛਣਾ ਬਣਦਾ ਕਿ ਨਹੀਂ ਤੁਹਾਡਾ? ਇਹ ਸਵਾਲ ਜ਼ਰੂਰ ਪੁੱਛੋ। ਔਰ ਮੁਲਾਜ਼ਮਾਂ ਵਾਸਤੇ ਤੁਸੀਂ ਕੀ ਕੰਮ ਕਰ ਰਹੇ ਹੋ? ਸੰਗਤ ਆਉਂਦੀ ਹੈ, ਸੰਗਤ ਦੇ ਰਹਿਣ ਵਾਸਤੇ ਕੀ ਸਾਧਨ ਤਿਆਰ ਕਰ ਰਹੇ ਹੋ? ਸੰਗਤ ਦੇ ਲੰਗਰ ਵਾਸਤੇ ਕਿਸ ਤਰੀਕੇ ਨਾਲ ਤੁਸੀਂ ਸੁਧਾਰ ਕਰ ਰਹੇ ਹੋ?
ਠੀਕ ਹੈ ਜੀ, ਇਹ ਸਵਾਲ ਜ਼ਰੂਰ ਪੁੱਛਣੇ ਚਾਹੀਦੇ ਨੇ ਆਪੋ ਆਪਣੇ ਇਲਾਕੇ ਦੇ ਡਾਇਰੈਕਟਰਾਂ ਨੂੰ, ਡੈਲੀਗੇਟਾਂ ਨੂੰ, ਇਹ ਜ਼ਰੂਰ ਪੁੱਛੋ। ਮੈਂ ਹਾਂ ਬਘੇਲ ਸਿੰਘ, ਧੰਨਵਾਦ। ਜਿਵੇਂ ਕਿ ਮੈਂ ਪਿੱਛੇ ਤੁਹਾਨੂੰ ਵਿਖਾ ਕੇ ਆਇਆ ਹਾਂ ਵੀ ਉਹ ਜਿਹੜੇ ਸਾਡੇ ਮੁਲਾਜ਼ਮ ਰਹਿ ਰਹੇ ਨੇ, ਉਹ ਕਿੰਨਾ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਮੈਂ ਇਸ ਟਾਈਮ ਆਫਿਸ ਦੇ ਵਿੱਚ ਪਹੁੰਚਾ ਹੋਇਆ ਹਾਂ। ਆਫਿਸ ਦੇ ਵਿੱਚ ਪ੍ਰਧਾਨ ਸਾਹਿਬ ਨੇ ਸਰਦਾਰ ਜੋਗਿੰਦਰ ਸਿੰਘ ਜੀ, ਇਹਨਾਂ ਤੋਂ ਮੈਂ ਪੁੱਛ ਲੈਂਦਾ ਵਾਂ ਇੱਕ ਵਾਰੀ ਮਾੜਾ ਜਿਹਾ ਸਵਾਲ, ਕਿਉਂਕਿ ਇਹਨਾਂ ਦੀ ਜਾਣਕਾਰੀ ਦੇ ਵਿੱਚ ਵੀ ਹੋਣਾ ਚਾਹੀਦਾ ਵਾ ਵੀ ਮੁਲਾਜ਼ਮ ਜਿਹੜੇ ਨੇ ਕਿਹੜੇ ਹਾਲਾਤਾਂ ਵਿੱਚ ਰਹਿ ਰਹੇ। ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਮੈਂ ਨਾ ਉੱਧਰ ਕੁਆਟਰ ਵੇਖ ਕੇ ਆਇਆ ਵਾਂ ਮੁਲਾਜ਼ਮਾਂ ਦੇ, ਜਿਹੜੇ ਸਾਡੇ ਗ੍ਰੰਥੀ ਸਿੰਘ, ਸਾਡੇ ਕੀਰਤਨੀਏ ਸਿੰਘ, ਸਾਡੇ ਗੁਰੂ ਘਰ ਦੇ ਸੇਵਾਦਾਰ ਉਹ ਰਹਿ ਰਹੇ ਨੇ। ਉਹ ਹਾਲਾਤ ਬਹੁਤ ਹੀ ਮਤਲਬ ਜਿਵੇਂ ਕਹਿੰਦਾ ਵੀ ਹਾਲਾਤ ਜਿਹੜੇ ਨੇ ਉਹਨਾਂ ਦੇ ਮੁਸ਼ਕਿਲ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਉਹ ਜਿਹੜੀ ਬਿਲਡਿੰਗ ਹੈ, ਬਿਲਡਿੰਗ ਵੀ ਕਾਫੀ ਪੁਰਾਣੀ ਆ, ਡਿੱਗਣ ਵਾਲੀ ਆ। ਤੁਸੀਂ ਕਾਫੀ ਚਿਰ ਤੋਂ ਸੇਵਾ ਕਰ ਰਹੇ ਹੋ ਕਮੇਟੀ ਦੇ ਵਿੱਚ, ਪਹਿਲੋਂ ਐਜ਼ ਏ ਡਾਇਰੈਕਟਰ ਕਰ ਰਹੇ ਸੋ, ਹੁਣ ਤੁਸੀਂ ਪ੍ਰਧਾਨ ਪਿਛਲੀ ਕਮੇਟੀ ਦੇ ਵਿੱਚ ਵੀ ਸੀ।
ਪਿਛਲੀ ਕਮੇਟੀ 'ਚ ਵੀ ਸੀ।
ਤੁਸੀਂ ਅਜੇ ਤੱਕ ਉਹਨਾਂ ਚੀਜ਼ਾਂ ਦੇ ਉੱਤੇ ਧਿਆਨ ਕਿਉਂ ਨਹੀਂ ਦਿੱਤਾ?
ਹੁਣ ਮੈਂ ਪੂਰੀ ਡਿਟੇਲ 'ਚ ਤੁਹਾਨੂੰ ਦੱਸਦਾ ਕਿ ਜਦੋਂ ਪਿਛਲੀ ਵਾਰੀ ਸਾਡੀ ਕਮੇਟੀ ਦਾ ਚੁਣਾਵ ਹੋਇਆ ਸੀ ਤੇ ਸਾਡੇ ਜਿਹੜੇ ਚੁਣਾਵ ਅਧਿਕਾਰੀ ਸੀ ਅਮਰਿੰਦਰ ਸਿੰਘ ਜੀ, ਉਹਨਾਂ ਨੇ ਜਿਸ ਦਿਨ ਸਾਡੀ ਪਹਿਲੀ ਮੀਟਿੰਗ ਹੋਈ ਸੀ, ਉਹਨਾਂ ਨੇ ਸਭ ਤੋਂ ਪਹਿਲਾਂ ਆਖਿਆ ਸੀ ਕਿ ਬਈ ਤੁਸੀਂ ਇਹ ਜਿਹੜਾ ਤੁਹਾਡਾ ਸਟਾਫ ਦਾ ਰੈਜ਼ੀਡੈਂਸ ਹੈ, ਇਹਦੀ ਹਾਲਤ ਬਹੁਤ ਮਾੜੀ ਹੈ, ਸਭ ਤੋਂ ਪਹਿਲਾਂ ਇੱਥੋਂ ਕੰਮ ਸ਼ੁਰੂ ਕਰਿਆ ਜੀ। ਅਤੇ ਪਿਛਲੀ ਕਮੇਟੀ 'ਚ ਵੀ ਅਸੀਂ 5 ਸਾਲ ਰੌਲਾ ਪਾਉਂਦੇ ਰਹੇ ਹਾਂ, ਪਰ ਨਹੀਂ ਸੁਣੀ ਗਈ ਕਿਸੇ ਨੇ। ਔਰ ਇਸ ਵਾਰੀ ਵੀ ਹੁਣ 2-2.5 ਸਾਲ ਹੋ ਗਏ ਨੇ ਅਤੇ ਸਾਡਾ ਤਾਂ ਇਹੀ ਹੁੰਦਾ ਸੀ ਕਿ ਬਈ ਸਟਾਫ ਦੇ ਜਿਹੜੇ ਰੈਜ਼ੀਡੈਂਸ ਨੇ ਉਹਨੂੰ ਬਣਾਇਆ ਜਾਵੇ। ਇਹਨਾਂ ਨੇ ਆਪਣੀ ਮਰਜ਼ੀ ਨਾਲ ਇੱਧਰ ਉੱਧਰ ਹੋਰ ਕਈ ਕੰਮ ਕੀਤੇ ਨੇ ਅਤੇ ਉਸ ਪਾਸੇ ਨਹੀਂ ਧਿਆਨ ਗਿਆ ਕਿਸੇ ਦਾ ਵੀ।
ਮਤਲਬ ਮੁਸ਼ਕਿਲ ਕਿੱਥੇ ਆ ਰਹੀ ਸੀ, ਕਿਉਂ ਨਹੀਂ ਉੱਧਰ ਧਿਆਨ ਦਿੱਤਾ ਜਾ ਰਿਹਾ? ਵਜ੍ਹਾ ਕੌਣ ਲੋਕ ਨੇ ਜਿਹੜੇ ਟੱਕਣਾ ਚਾਹੁੰਦੇ ਨੇ ਤੁਹਾਨੂੰ?
ਬਸ ਕਿ ਇੰਨਾ ਸਮਝੋ ਕਿ ਕਮੇਟੀ ਦੀ ਸੋਚ ਹੀ ਇੰਨੀ ਸੀ ਕਿ ਵੀ ਉਸ ਪਾਸੇ ਜਾਂਦੀ ਨਹੀਂ ਸੀ।
ਅੱਛਾ ਜੀ, ਹੁਣ ਤੁਸੀਂ ਪ੍ਰਧਾਨ ਬਣੇ ਹੋ ਤਾਂ ਹੁਣ ਤੁਹਾਡਾ ਕੀ ਤੁਸੀਂ ਇਸ ਚੀਜ਼ 'ਤੇ ਧਿਆਨ ਦਿਓਗੇ?
ਹਾਂ, ਅਸੀਂ ਤਾਂ ਪਹਿਲੀ ਮੀਟਿੰਗ ਦੇ ਵਿੱਚ ਹੀ ਅਸੀਂ ਸਾਰਾ ਪ੍ਰਸਤਾਵ ਪਾਸ ਕਰ ਦਿੱਤਾ। ਅਸੀਂ ਤਾਂ ਬੇਨਤੀ ਕੀਤੀ ਵੱਡੇ ਬਾਬਾ ਜੀ ਦਿੱਲੀ ਵਾਲੇ ਬਾਬਾ ਬਚਨ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਸਵੀਕਾਰ ਵੀ ਕਰ ਲਈ ਸਾਡੀ ਬੇਨਤੀ। ਅਤੇ ਸੰਗਤ ਨੇ ਵੀ ਸਾਡੇ 'ਤੇ ਰੋਸ਼ ਕੀਤਾ ਕਿ ਵੀ ਤੁਸੀਂ ਕੰਮ ਨਹੀਂ ਕਰਦੇ ਹੋ ਅਤੇ ਬਾਬਾ ਜੀ ਤੋਂ ਕੰਮ ਕਰਾਓ ਜਾਂ ਬਾਬਾ ਜੀ ਨੂੰ ਸੇਵਾ ਦਿਓ। ਤਾਂ ਅਸੀਂ ਸੰਗਤ ਦਾ ਵੀ ਮਾਨ ਸਨਮਾਨ ਰੱਖਿਆ। ਅਸੀਂ ਉਸੇ ਦਿਨ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਨੇ ਕਿਹਾ ਕਿ ਠੀਕ ਹੈ, ਅਸੀਂ ਕਰਾਂਗੇ, ਤੁਸੀਂ ਪ੍ਰਸਤਾਵ ਦਿਓ। ਅਤੇ ਉਹ ਕੰਮ ਸ਼ੁਰੂ ਹੋ ਗਿਆ, ਮਾਸਟਰ ਪਲਾਨ ਬਣ ਰਿਹਾ ਅਤੇ ਅਜੇ ਅਸੀਂ 100 ਰੈਜ਼ੀਡੈਂਸ ਜਿਹੜਾ ਸਟਾਫ ਦਾ ਇੱਕ ਵਾਰੀ ਪਹਿਲੋਂ ਦਿੱਤਾ ਹੈ ਅਤੇ ਅਜੇ 100 ਦਾ ਹੋਰ ਅਸੀਂ ਦੇਣਾ ਹੈ।
ਹੋ ਗਿਆ ਕਿੰਨਾ? ਹਾਂਜੀ, ਅੱਛਾ ਜੀ। ਹਾਂ,
ਇਹ ਬਣਨ ਤੋਂ ਬਾਅਦ ਅਸੀਂ ਸੋਚਦੇ ਹਾਂ ਕਿ 6 ਮਹੀਨੇ ਜਾਂ 8 ਮਹੀਨੇ ਦੇ ਵਿੱਚ ਜਦੋਂ ਬਣ ਜਾਵੇ ਤਾਂ ਫਿਰ ਅਸੀਂ 100 ਦਾ ਫਿਰ ਦੁਬਾਰਾ ਦੇਈਏ।
ਬਾਬਾ ਜੀ ਨੇ ਤੁਹਾਨੂੰ ਦੱਸਿਆ ਵੀ ਕਿੰਨੇ ਸਮੇਂ ਦੇ ਵਿੱਚ ਤਿਆਰ ਕਰ ਦੇਣਗੇ?
ਅਜੇ ਉਹਨਾਂ ਨਾਲ ਬਾਬਾ ਜੀ ਨਾਲ ਗੱਲ ਪੂਰੀ ਨਹੀਂ ਹੋ ਪਾਈ, ਅਜੇ ਉਹਦਾ ਮਾਸਟਰ ਪਲਾਨ ਬਣ ਰਿਹਾ, ਉਸ ਤੋਂ ਬਾਅਦ ਉਹਨਾਂ ਨੇ ਦੱਸਣਾ ਸਾਨੂੰ ਵੀ ਸਾਨੂੰ ਇੰਨਾ ਸਮੇਂ ਚਾਹੀਦਾ ਅਤੇ ਹੋਰ ਜਿਹੜੀ ਜਿਹੜੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੋਏਗੀ ਅਸੀਂ ਉਹਨਾਂ ਦੀ ਪ੍ਰੋਵਾਈਡ ਕਰਾਂਗੇ ਪੂਰੀ।
ਬਾਕੀ ਵੀ ਹੋਰ ਵੀ ਬਹੁਤ ਸਾਰੇ ਕੰਮ ਨੇ, ਉਹ ਤਾਂ ਮਾਸਟਰ ਪਲਾਨ ਵਿੱਚ ਜੋ ਵੀ ਆਏਗਾ ਉਹ ਅਸੀਂ ਸਾਰੇ ਕੰਮਾਂ 'ਤੇ ਸਾਡਾ ਧਿਆਨ ਹੈਗਾ ਔਰ ਅਸੀਂ ਸਭ ਤੋਂ ਪਹਿਲਾਂ ਸਟਾਰਟਿੰਗ ਜਿਹੜੀ ਹੈ ਇਹ ਸਟਾਫ ਦੇ ਰੈਜ਼ੀਡੈਂਸ ਤੋਂ ਹੀ ਕੀਤੀ ਹੈ।
ਇਹਨਾਂ ਤੋਂ ਠੀਕ ਹੈ ਜੀ,
ਹਾਂ, ਠੀਕ ਹੈ, thank you, ਧੰਨਵਾਦ।
ਧੰਨਵਾਦ ਧੰਨਵਾਦ ਧੰਨਵਾਦ। ਇਹ ਚਲੋ ਬੜੀ ਖੁਸ਼ੀ ਦੀ ਗੱਲ ਆ ਜੇ ਕਮੇਟੀ ਨੇ ਇਸ ਵੱਲ ਧਿਆਨ ਦਿੱਤਾ ਵਾ ਜਾਂ ਇਹ ਕੰਮ ਕਰ ਰਹੀ ਆ, ਮੈਂ ਕਹਾਂਗਾ ਵੀ ਵਧਾਈ ਦੇ ਪਾਤਰ ਨੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆ। ਇਹ ਜਿਹੜਾ ਕੰਮ ਅੱਜ ਤੋਂ 10 ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ, ਜੇ ਹੁਣ ਵੀ ਕਰ ਲੈਂਦੇ ਨੇ ਤਾਂ ਵੀ ਬਹੁਤ ਵਧੀਆ ਵਾ। ਠੀਕ ਹੈ ਜੀ, ਬਾਕੀ ਅੱਗੋਂ ਜਦੋਂ ਕੁਆਟਰ ਬਣਨੇ ਸ਼ੁਰੂ ਹੋ ਜਾਂਦੇ ਨੇ, ਕਾਰ ਸੇਵਾ ਸ਼ੁਰੂ ਹੋ ਜਾਂਦੀ ਆ, ਫਿਰ ਸੰਗਤ ਦੇ ਸਾਹਮਣੇ ਰੂਬਰੂ ਅਸੀਂ ਹਾਲਾਤ ਇੱਥੋਂ ਦੇ ਕਰਦੇ ਰਹਾਂਗੇ। ਦੂਜੀ ਗੱਲ, ਮੈਂ ਇੱਕ ਉਹਨਾਂ ਵੀਰਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਜਿਹੜੇ ਮੈਨੂੰ ਹਮੇਸ਼ਾ ਫੋਨ ਕਰਕੇ ਵੀ ਜਾਂ ਉੱਦਾਂ ਵੀ ਕਹਿੰਦੇ ਵੀ ਤੁਸੀਂ ਉਹਨਾਂ 'ਤੇ ਆਹ ਕਿਉਂ ਨਹੀਂ ਸਵਾਲ ਕੀਤਾ, ਤੁਸੀਂ ਉਹ ਸਵਾਲ ਕਿਉਂ ਨਹੀਂ ਕੀਤਾ, ਤੁਸੀਂ ਆਹ ਚੀਜ਼ ਕਿਉਂ ਨਹੀਂ ਪੁੱਛੀ। ਠੀਕ ਹੈ ਜੀ, ਉਹ ਸਵਾਲ ਉਹਨਾਂ ਤੋਂ ਸਾਰੇ ਪੁੱਛੇ ਜਾਣਗੇ, ਮੈਂ ਪੁੱਛਾਂਗਾ, ਪਰ ਜਿਹੜੇ ਕੰਮ ਵਾਸਤੇ ਮੈਂ ਅੱਜ ਆਇਆ ਹਾਂ ਜਾਂ ਜਿਹੜਾ ਕੰਮ ਮੈਨੂੰ ਲੱਗਾ, ਮੈਂ ਪਹਿਲਾਂ ਉਸੇ ਵਿਸ਼ੇ ਦੇ ਉੱਤੇ ਹੀ ਗੱਲ ਕੀਤੀ ਹੈ ਇਹਨਾਂ ਦੇ ਨਾਲ। ਠੀਕ ਹੈ ਜੀ, ਮੈਂ ਇੱਧਰ ਉੱਧਰ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕੋਈ ਕਿਸੇ ਦੇ ਵਿੱਚ ਲੜਾਈ ਨਹੀਂ ਕਰਾਉਣਾ ਚਾਹੁੰਦਾ। ਮੰਨ ਲਓ ਪ੍ਰਧਾਨ ਸਾਹਿਬ ਤੋਂ ਕੋਈ ਸਵਾਲ ਮੈਂ ਕਰਨਾ, ਇਹ ਜਵਾਬ ਦਿੰਦੇ ਨੇ, ਤੁਸੀਂ ਉਹ ਕਿਸੇ ਨੂੰ ਰਾਸ ਨਹੀਂ ਆਉਂਦਾ, ਫਿਰ ਉਹ ਅੱਗੋਂ ਗੱਲ ਕਰਦਾ, ਇਹਨਾਂ ਨੂੰ ਰਾਸ ਨਹੀਂ ਆਉਂਦਾ, ਫਿਰ ਤੁਸੀਂ ਆਪਸ ਦੇ ਵਿੱਚ ਲੜਨਾ ਸ਼ੁਰੂ ਕਰ ਦੋਗੇ। ਉਹ ਚੀਜ਼ ਜਿਹੜੀ ਆ ਮੈਂ ਨਹੀਂ ਚਾਹੁੰਦਾ। ਦੂਜੀ ਗੱਲ ਇਹ ਆ ਵੀ ਮੈਂ ਕਦੀ ਵੀ ਕਿਸੇ ਦੇ ਕਹਿਣ 'ਤੇ ਕਿਸੇ ਨੂੰ ਸਵਾਲ ਨਹੀਂ ਪੁੱਛਣਾ, ਇਹ ਵੀ ਤੁਹਾਨੂੰ ਹਕੀਕਤ ਜਿਹੜੀ ਮੈਂ ਦੱਸ ਦਿੰਦਾ ਵਾਂ। ਠੀਕ ਹੈ ਜੀ, ਇਹ ਨਹੀਂ ਗਾ ਵੀ ਇਹ ਪ੍ਰਧਾਨ ਸਾਹਿਬ ਕੁਛ ਮੈਨੂੰ ਕਹਿਣਗੇ, ਮੈਂ ਤੁਹਾਨੂੰ ਜਾ ਕੇ ਸਵਾਲ ਪੁੱਛਾਂਗਾ, ਜਾਂ ਤੁਸੀਂ ਕੁਝ ਕਹੋਗੇ ਪ੍ਰਧਾਨ ਸਾਹਿਬ ਨੂੰ ਪੁੱਛਾਂਗਾ। ਇਹ ਕੰਮ ਮੈਂ ਨਹੀਂ ਜੇ ਕਰਨਾ। ਠੀਕ ਹੈ ਜੀ, ਤੁਹਾਨੂੰ ਇਹ ਚੀਜ਼ ਪਸੰਦ ਆਉਂਦੀ ਆ ਜਾਂ ਨਹੀਂ ਆਉਂਦੀ ਉਹ ਤੁਹਾਡੀ ਮਰਜ਼ੀ। ਧੰਨਵਾਦ।